ਮੈਂ ਲਾ ਲਈਆਂ, ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਲਾ ਲਈਆਂ
ਰਾਜਾ ਸਾਹਿਬ ਨਾਲ
ਲਾ, ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਲਾ ਲਈਆਂ ਬਾਬਾ ਰਾਜਾ
ਸਾਹਿਬ ਨਾਲ ਲਾ ਲਈਆਂ। ਰਾਜਾ ਸਾਹਿਬ ਨਾਲ ਲਾ ਲਈਆਂ।
ਮੈਂ ਲਾ ਲਈਆਂ ਰਾਜਾ ਸਾਹਿਬ ਨਾਲ।
ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ। ਰਾਜਾ ਸਾਹਿਬ ਨਾਲ ਲਾ ਲਈਆਂ।
ਮੈਂ ਲਾ ਲਈਆਂ, ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਮੈਂ ਸਤਿਗੁਰ ਦਾ ਪੱਲਾ ਫੜਿਆ, ਸਿਰ ਤੋਂ ਲਹਿ ਗਏ ਭਾਰ ਬੜੇ।
ਸਤਿਗੁਰ ਦਾ ਪੱਲਾ ਫੜਿਆ, ਸਿਰ ਤੋਂ ਲਹਿ ਗਏ ਭਾਰ ਬੜੇ।
ਰਾਜਾ ਸਾਹਿਬ ਦਾ ਪੱਲਾ ਫੜਿਆ, ਸਿਰ ਤੋਂ ਲਹਿ ਗਏ ਭਾਰ ਬੜੇ।
ਰਾਜਾ ਸਾਹਿਬ ਦਾ ਪੱਲਾ ਫੜਿਆ, ਸਿਰ ਤੋਂ ਲਹਿ ਗਏ ਭਾਰ ਬੜੇ।
ਰਾਜਾ ਸਾਹਿਬ ਦਾ ਪੱਲਾ ਫੜ, ਸਿਰ ਤੋਂ ਲਹਿ ਗਏ, ਸਿਰ ਤੋਂ ਲਹਿ ਗਏ ਭਾਰ ਬੜੇ। ਰਾਜਾ ਸਾਹਿਬ ਦਾ ਪੱਲਾ ਫੜਿਆ,
ਸਿਰ ਤੋਂ ਲਹਿ ਗਏ ਭਾਰ ਬੜੇ।
ਸਾਹਿਬ ਦਾ ਪੱਲਾ ਫੜਿਆ, ਸਿਰ ਤੋਂ ਲਹਿ ਗਏ ਭਾਰ ਬੜੇ।
ਇਸ ਦਰ ਵਰਗਾ ਹੋਰ ਨਾ ਕੋਈ।
ਵਰਗਾ ਹੋਰ ਨਾ ਕੋਈ।
ਮੈਂ ਸਤਿਗੁਰ ਵਰਗਾ ਹੋਰ ਨਾ ਕੋਈ।
ਗੁਰੂ ਵਰਗਾ ਹੋਰ ਨਾ ਕੋਈ।
ਸਤਿਗੁਰ ਵਰਗਾ ਹੋਰ ਨਾ ਕੋਈ।
ਗੁਰੂ ਵਰਗਾ ਹੋਰ ਨਾ ਕੋਈ।
ਮੈਂ ਦੇਖੇ ਨੇ ਦਰਬਾਰ ਬੜੇ, ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ। ਰਾਜਾ ਸਾਹਿਬ ਨਾਲ ਲਾ ਲਈਆਂ।
ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ।
ਮੈਂ ਲਾ ਲਈਆਂ ਰਾਜਾ ਸਾਹਿਬ ਨਾਲ ਲਾ ਲਈਆਂ। ਜਦ ਤੋਂ ਸਤਿਗੁਰ ਦੇ ਨਾਲ ਲਾਈ, ਭਲਾ ਮੈਨੂੰ ਜ਼ਿੰਦਗੀ ਦੇ ਵਿੱਚ ਕਿਹੜਾ ਮੁਕਾਮ ਮਿਲਿਆ? ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ ਅੜਿਆ।
ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ ਅੜਿਆ। ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ ਕਦੇ ਨਹੀਂ ਅੜਿਆ। ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ ਕੰਮ
ਮੈਂ ਝੂਠ, ਮੈਂ ਝੂਠ, ਮੈਂ ਝੂਠ ਬੋਲਾਂ ਤੇ ਕਿਉਂ ਬੋਲਾਂ, ਮੇਰਾ
ਕੰਮ ਕਦੇ।